Doaba YouTube channel ਤੁਹਾਨੂੰ ਪਤਾ ਪਿੰਡਾਂ ਪਿੰਡਾਂ ਵਿੱਚ ਜਾ ਕੇ ਸਰਵੇ ਕਰਦਾ ਆ। ਮੈਂ ਇੱਧਰ ਮਾਹਲ ਖੁਰਦ ਆਇਆ ਸੀ, ਇੱਧਰ ਦੀ ਸੋਚਿਆ ਲੰਘੇ ਇਹ। ਹਾਂਜੀ, ਹੋਰ ਜੀ ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਕੀ ਨਾਂ ਆ ਫਿਰ ਤੁਹਾਡਾ?
ਸੁੱਚਾ ਰਾਮ ਜੀ।
ਸੁੱਚਾ ਰਾਮ ਜੀ, ਸੱਚ ਬੋਲੂਗੇ?
ਸੱਚ, ਸੱਚ।
ਨਾਂ ਵੀ ਤੁਹਾਡਾ ਸੁੱਚਾ ਰਾਮ ਆ।
ਹਾਂਜੀ, ਹਾਂਜੀ, ਹਾਂਜੀ।
ਚਲੋ ਖੈਰ। ਅੱਛਾ, ਆਪਣੇ ਪਿੰਡ ਕਿੰਨੇ ਕੁ ਜਿਹੜੇ ਆ ਸਰਪੰਚ ਜਿਹੜੇ ਆ ਇਸ ਵੇਲੇ ਮੈਦਾਨ 'ਚ ਆ ਗਏ ਆ?
ਤਿੰਨ ਆ ਜੀ।
ਤਿੰਨ ਫਿਰ ਅਖਾੜੇ ਵਿੱਚ ਆ ਗਏ?
ਆ ਗਏ ਜੀ, ਆ ਗਏ।
ਹੈਂ?
ਹਾਂਜੀ।
ਤੇ ਫਿਰ ਪੰਚ ਕਿੰਨੇ ਕੁ ਆ ਗਏ?
ਪੰਚ 14, ਦੋ ਨਿਕਲ ਗਏ ਵਿੱਚੋਂ, 12 ਰਹਿ ਗਏ।
ਅੱਛਾ। ਹਾਂਜੀ। ਮਤਲਬ ਪਹਿਲਾਂ 14 ਸੀਗੇ?
ਪਹਿਲਾਂ 14।
ਹੁਣ ਰਹਿ ਗਏ 12।
12।
ਜਾਣੀ ਕਿ ਸਰਪੰਚਾਂ ਦੀ ਜਿਹੜੀ ਆਪਸੀ ਅਖਾੜੇ 'ਚ ਆਏ ਆ, ਉਹ ਆਏ ਆ ਤਿੰਨ।
ਤਿੰਨ ਜੀ।
ਤੇ ਜਿਹੜੇ ਪੰਚ ਆ ਗਏ, ਉਹ ਆ ਗਏ 12।
12।
ਆਪਣੇ ਵਾਰਡ ਕਿੰਨੇ ਕੁ ਹੈਗੇ ਪਿੰਡ ਵਿੱਚ?
ਵਾਰਡ ਸੱਤ ਹੈ ਜੀ।
ਬੱਲੇ, ਬੱਲੇ, ਬੱਲੇ। ਉਹ ਤਾਂ ਚਲੋ ਠੀਕ ਹੈ, ਜੇ ਸੱਤ ਵਾਰਡ ਆ ਤਾਂ 14 ਹੀ ਹੋਣੇ ਆ, ਦੋ ਦੋ ਖੜ੍ਹਦੇ ਆ।
ਹਾਂਜੀ, ਹਾਂ, ਚੱਕਰ।
ਠੀਕ ਹੈ ਨਾ? ਤੇ ਆਪਣੇ ਦੇਖੋ, ਤੁਸੀਂ ਤਾਂ ਸਿਆਣੇ ਆ।
ਹਾਂਜੀ।
ਆਪਣੇ ਕਿੰਨੀਆਂ ਕੁ ਤੁਸੀਂ ਪੰਚਾਇਤਾਂ ਮਤਲਬ ਦੇਖੀਆਂ, ਕਿੰਨੇ ਕੁ ਸਾਲ ਤੋਂ ਮਤਲਬ ਸੁਰਤ ਤੋਂ ਹੁਣ ਤੱਕ ਕਿੰਨੀਆਂ ਕੁ ਪੰਚਾਇਤਾਂ ਬਣਦੀਆਂ ਦੇਖ ਲਈਆਂ?
75 ਸਾਲ ਦੀ ਉਮਰ ਹੋ ਗਈ ਆ।
75 ਦੀ?
ਹਾਂਜੀ।
ਮਖੌਲ ਤਾਂ ਨਹੀਂ ਕਰਦੇ?
ਨਹੀਂ ਜੀ, ਨਹੀਂ।
ਅੱਛਾ, 75 ਦੀ ਹੋ ਗਈ ਆ ਉਮਰ।
ਹਾਂਜੀ।
ਤੇ 75 ਸਾਲ ਦੇ ਵਿੱਚ ਇਹਦਾ ਮਤਲਬ ਹੋ ਗਿਆ ਕਿ ਜੇ ਅੰਦਾਜ਼ਾ ਲਾਈਏ ਤਾਂ ਤੁਸੀਂ ਕੋਈ 10 ਕੁ ਪੰਚਾਇਤਾਂ ਤਾਂ ਬਣਦੀਆਂ ਦੇਖੀਆਂ।
ਹਾਂਜੀ।
ਜਦੋਂ ਤੁਸੀਂ ਉਦੋਂ ਪੰਚਾਇਤਾਂ ਬਣਦੀਆਂ ਸੀ, ਮਾਹੌਲ ਕਿੱਦਾਂ ਦਾ ਹੁੰਦਾ ਸੀ?
ਮਾਹੌਲ ਇੱਕ ਨੰਬਰ ਵਧੀਆ।
ਇੱਕ ਨੰਬਰ।
ਹਾਂ, ਕੋਈ ਗੜਬੜ ਨਹੀਂ, ਕੋਈ ਕਿਸੇ ਨੇ ਇੱਕ ਦੂਏ ਦਾ ਕਹਿਣਾ ਮੰਨਦੇ ਸੀ। ਹੁਣ ਤਾਂ ਕੋਈ ਬੁਲਾਉਂਦਾ ਵੀ ਨਹੀਂ ਕਿਸੇ ਨੂੰ ਵੀ ਹਾਂ ਵੀ ਵੋਟ।
ਉਹ ਨਹੀਂ, ਹੁਣ ਵੋਟਾਂ ਆ ਗਈਆਂ, ਸਾਰਿਆਂ ਨੇ ਬੁਲਾਣਾ।
ਹਾਂ। ਕੋਈ ਨਹੀਂ ਬੁਲਾਉਂਦਾ ਇੱਥੇ ਤਾਂ।
ਅੱਛਾ।
ਆਹੋ।
ਚਲੋ ਗੱਲ ਏਦਾਂ ਆ, ਆਪਣਾ ਆਪਣਾ ਹਿਸਾਬ ਆ, ਪਰ ਪਹਿਲਾ ਮਾਹੌਲ ਮੈਂ ਕਹਿੰਦਾ ਵਧੀਆ ਸੀ।
ਪਹਿਲਾਂ ਵਧੀਆ ਸੀ।
ਪਰ ਹੁਣ ਮੈਂ ਕਹਿੰਦਾ ਲੋਕੀ ਜ਼ਿਆਦਾ ਪੜ੍ਹ ਲਿਖ ਗਏ, ਤਾਂ ਵੀ ਥੋੜ੍ਹਾ ਜਿਹਾ ਫਰਕ ਆ ਗਿਆ।
ਫਰਕ ਆ ਗਿਆ, ਪਰ ਕੀ ਲੈਣਾ?
ਦੇਖੋ, ਪੜ੍ਹ ਲਿਖ ਕੇ ਅਗਲਾ ਕਾਨੂੰਨ ਜਾਣ ਜਾਂਦਾ।
ਹਾਂ ਜੀ, ਹਾਂ।
ਅਗਲਾ ਕਹਿੰਦਾ ਇਸ ਹਿਸਾਬ ਨਾਲ ਬਣੋ। ਚਲੋ ਖੈਰ, ਸ਼ੁਕਰੀਆ ਜੀ ਜਾਣਕਾਰੀ ਦੇਣ ਲਈ। ਇੱਥੇ ਆ ਗਿਆ, ਚੌਂਕ ਦੇ ਵਿੱਚ ਖੜ੍ਹਾ ਹੋ ਗਿਆ, ਨਾਲ ਦੀ ਨਾਲ ਮੈਂ ਕਹਿੰਦਾ ਨਾਲ ਦੀ ਨਾਲ ਇਕੱਠੇ ਹੋਈ ਜਾਂਦੇ ਆ। ਅੱਛਾ, ਤੁਸੀਂ ਇਹ ਦੱਸੋ, ਮੈਨੂੰ ਥੋੜ੍ਹੀ ਪਤਾ ਤੁਸੀਂ ਕਿਹੜੀ ਪਾਰਟੀ ਦੇ ਆ ਜਾਂ ਕਿਹੜੀ ਨਹੀਂ ਹੈਗੇ। ਅੱਛਾ, ਕਿੱਦਾਂ ਦਾ ਮਾਹੌਲ, ਠੀਕ ਆ ਜੀ?
ਮੈਂ ਦੂਜੇ ਪਿੰਡ ਦਾ।
ਇਹ ਦੂਏ ਪਿੰਡ ਦਾ।
ਉਹ ਦੂਜੇ ਪਿੰਡ ਦੇ ਆ?
ਹਾਂਜੀ।
ਕਿਹੜਾ ਪਿੰਡ ਆ ਆਪਣਾ?
ਕਮਾਮ ਹੈ ਜੀ।
ਫਿਰ ਕਮਾਮ ਠੀਕ ਠਾਕ ਆ?
ਹਾਂ।
ਓਕੇ, ਠੀਕ ਆ, ਚੱਲਦਾ ਹੈ। ਇਹ ਮਤਲਬ ਨਹੀਂ ਹੁੰਦਾ ਵੀ ਕਿਸੇ ਇੱਕ ਬੰਦੇ ਨੂੰ ਮਿਲਦਾ ਆ ਜਾਂ ਕਿਸੇ ਨੂੰ, ਮੈਨੂੰ ਨਹੀਂ ਪਤਾ ਇਹਨਾਂ ਦੀਆਂ ਪਾਰਟੀਆਂ ਕਿਹੜੀਆਂ, ਕਿਹਨਾਂ ਨੂੰ ਵੋਟ ਪਾਣੀ ਆ। ਅਸੀਂ ਇਹਨਾਂ ਨੂੰ ਇਹ ਵੀ ਕਹਿ ਦਈਦਾ ਐਵੇਂ ਨਾਂ ਨਾ ਲਈ ਚੱਲਿਓ, ਅਸੀਂ ਕਿਹਨੂੰ ਵੋਟ ਪਾਣੀ ਨਾ, ਹੋਰ ਨਾ ਚੈਨਲ ਵਾਲਿਆਂ ਨੂੰ ਕਹਿ ਦਿਓ ਪਤਾ ਨਹੀਂ ਇਹਨਾਂ ਨੂੰ ਖਰੀਦ ਕੇ ਆ ਲੈ ਲੈ। ਕੀ ਹਾਲ ਆ ਜੀ?
ਮਹਾਰਾਜ, ਮਹਾਰਾਜ, ਬਾਬਿਓ ਕਿੱਦਾਂ?
ਕਿਰਪਾ ਜੀ, ਤੁਸੀਂ ਸੁਣਾਓ।
ਕਿਰਪਾ?
ਹਾਂਜੀ।
ਹੁਣ ਤਾਂ ਮੈਂ ਕਹਿੰਦਾ ਸਾਰਿਆਂ ਤੇ ਵੋਟਾਂ ਵਾਲੇ ਕਿਰਪਾ ਕਰਦੇ ਹੋਣੇ ਆ।
ਬਸ ਤੁਸੀਂ ਕਰਨੀ ਨਾਲ ਥੋੜੀ ਦੇਰ।
ਉਹ ਬਈ, ਜਿਨ੍ਹਾਂ ਨੇ ਵੋਟਾਂ ਲੈਣੀਆਂ, ਹੁਣ ਤਾਂ ਉਹਨਾਂ ਨੇ ਸਾਰਿਆਂ ਤੇ ਕਿਰਪਾ ਕਰਨੀ ਹੈਗੀ ਆ।
ਹਾਂਜੀ, ਹਾਂਜੀ। ਹਾਂਜੀ, ਸਾਰਿਆਂ ਤੇ ਕਰਨੀ।
ਉੱਦਾਂ ਵੈਸੇ ਮੈਂ ਕਹਿੰਦਾ ਮਾਹੌਲ ਸ਼ਾਂਤੀ ਦੇ ਵਿੱਚ ਇਹ ਵੋਟਾਂ ਇੱਕ ਪਿੰਡ ਵਿੱਚ ਰਹਿਣਾ।
ਵਧੀਆ ਆ ਵੈਸੇ, ਠੀਕ ਹੈ ਮਾਹੌਲ ਤਾਂ। ਹਾਂਜੀ, ਹਾਂਜੀ।
ਹਨਾ?
ਹਾਂਜੀ।
ਕੱਲ੍ਹ ਨੂੰ ਭੋਗਾਂ ਤੇ ਵੀ ਇਕੱਠੇ ਜਾਣਾ।
ਜਾਣਾ, ਸਾਰੇ ਪਾਸੇ ਜਾਣਾ।
ਵਿਆਹ ਸ਼ਾਦੀਆਂ ਤੇ ਵੀ ਇਕੱਠੇ ਜਾਣਾ।
ਹਾਂਜੀ, ਹਾਂਜੀ।
ਤੇ ਕਈ ਵਾਰ ਪੈਗ ਵੀ ਇਕੱਠੇ ਲਾਣਾ।
ਉਹ ਵੀ ਤੁਹਾਡੀ ਗੱਲ ਠੀਕ ਆ।
ਕਹਿਣ ਦਾ ਮਤਲਬ ਆ ਫੇਰ ਭਾਈ ਬੰਦੀ ਆ।
ਹਾਂਜੀ, ਹਾਂਜੀ।
ਪਰ ਮਤਲਬ ਇਹ ਨਾ, ਵੋਟਾਂ ਜਿਹਨੂੰ ਪਾਣੀਆਂ, ਤੁਸੀਂ ਕੀ ਕਹਿਣਾ ਚਾਹੁੰਦੇ, ਪਾਓ?
ਵੋਟਾਂ ਪਾਓ, ਆਮ ਰਲ ਮਿਲ ਕੇ ਰਹਿਣ, ਜਿੱਦਾਂ ਜਿੱਦਾਂ ਮਾਹੌਲ ਵਧੀਆ ਚਾਹੀਦਾ ਬੋਲਣ ਚੱਲਣ।
ਮਾਹੌਲ ਵਧੀਆ ਚਾਹੀਦਾ, ਐਵੇਂ ਵੋਟਾਂ ਖਾਤਰ ਬੋਲਬਾਣੀ ਨਾ ਬੰਦ ਕਰ ਲਈ
ਇਹ ਤਾਂ 5 ਸਾਲ ਬਾਅਦ ਬਈ ਆਈ ਜਾਣੀ ਆ।
ਓਏ।
ਇਹ ਮੁੜ ਕੇ ਬੋਲਬਾਣੀਆਂ
ਉਹ ਪੰਜ ਕਾਹਦੀਆਂ, ਮੋਹਰੇ ਚੇਅਰਮੈਨੀ ਦੀਆਂ ਵੀ ਆ ਜਾਣੀਆਂ।
ਹਾਂਜੀ, ਆਈ ਜਾਣੀਆਂ।
ਉਹ ਸਾਡਾ ਤਾਂ ਇੱਕ ਮੈਂ ਕਹਿੰਦਾ ਪੰਜਾਬ ਹੀ ਏਦਾਂ ਦਾ।
ਹਾਂਜੀ।
ਜਿੱਥੇ ਅਗਲੇ ਕਹਿੰਦੇ ਇਹਨਾਂ ਨੂੰ ਵੋਟਾਂ 'ਚ ਹੀ ਉਲਝਾਈ ਰੱਖੋ।
ਸਹੀ ਗੱਲ ਹੈ ਵੀ ਤੁਹਾਡੀ ਗੱਲ।
ਕਦੀ ਚੇਅਰਮੈਨੀ, ਕਦੀ MLA,
ਇਹ ਤਾਂ ਆਈ ਜਾਂਦੀਆਂ ਜੀ। ਇਹ ਪਾਰਟੀਆਂ ਨਹੀਂ ਚਾਹੀਦੀਆਂ, ਆਪਾਂ ਤਾਂ ਇਹ ਚਾਹੁੰਦੇ ਹਾਂ ਵੀ ਆਪਸ ਵਿੱਚ ਭਾਈਚਾਰਾ ਨਹੀਂ ਵਿਗੜਨਾ ਚਾਹੀਦਾ।
ਲੈ, ਆਹ ਗੱਲ ਇਹਨਾਂ ਨੇ ਜੀ ਕਰ ਦਿੱਤੀ ਕਮਾਲ ਦੀ।
ਭਾਈਚਾਰਾ ਸਹੀ ਚਾਹੀਦਾ।
ਕਹਿੰਦੇ ਵੋਟਾਂ ਤੁਸੀਂ ਜਿੱਥੋਂ ਮਰਜ਼ੀ ਲੈ ਲਓ।
ਹਾਂਜੀ।
ਪਰ ਭਾਈਚਾਰਾ ਖਰਾਬ ਨਾ।
ਭਾਈਚਾਰਾ ਨਾ ਖਰਾਬ ਹੋਵੇ, ਬਾਕੀ ਤਾਂ ਜੀ ਬਾਕੀ ਹਾਂਜੀ।
ਫਿਰ ਦੁੱਖ ਆਂਦਾ ਹਨਾ। ਦੁੱਖ। ਔਰ ਅਸੀਂ
ਇਹ ਨਹੀਂ ਮਿਲਣੀ ਮੁੜ ਕੇ, ਭਾਈਚਾਰਾ ਨਹੀਂ ਮਿਲਣਾ।
ਵੋਟਾਂ ਫੇਰ ਮਿਲ ਜਾਣਗੀਆਂ।
ਵੋਟਾਂ 25 ਸਾਲ ਦੀ ਆ ਜਾਣੀਆਂ।
ਫੇਰ ਆ ਜਾਣਗੀਆਂ। ਲੈ ਜੀ, ਅਸੀਂ ਤਾਂ ਜਿੱਦਾਂ ਮੈਂ ਆਪਣੇ ਇਸ ਪਿੰਡ ਦੇ ਵਿੱਚ, ਮੈਨੂੰ ਨਹੀਂ ਪਤਾ ਕਿਹੜੀਆਂ ਪਾਰਟੀਆਂ ਦੇ ਕੌਣ ਆ, ਕਿਹੜੀ ਪਾਰਟੀਆਂ ਦੇ ਕਿਹੜੇ ਨਹੀਂ ਹੈਗੇ, ਉਹ ਤੁਹਾਨੂੰ ਪਤਾ। ਪਿੱਛੇ ਜਿਹੇ ਮੈਂ ਗੱਲਬਾਤ ਵੀ ਕਾਫੀ ਸਿਆਣਿਆਂ ਨਾਲ ਕਰਕੇ ਆਇਆ, ਪਰ ਮੈਂ ਜਦੋਂ ਇੱਥੇ ਆਇਆ, ਇੱਥੇ ਤਾਂ ਮਾਹੌਲ ਮੈਨੂੰ ਥੋੜ੍ਹਾ ਜਿਹਾ ਗਰਮਾ ਗਰਮ ਜਿਹਾ ਲੱਗਦਾ। ਲਓ ਜੀ, ਇਹ ਤਾਂ ਬੜੀ ਤੇਜ਼ੀ ਦੇ ਨਾਲ ਤੁਰੇ ਹੋਏ ਆ। ਹਾਲੇ ਵੋਟਾਂ ਤਾਂ 15 ਤਰੀਕ ਨੂੰ ਆ ਭਾਜੀ।
ਹੁਣ ਤੋਂ ਤੁਰਾਂਗੇ ਤਾਂ ਹੀ ਗੱਲ ਬਣਨੀ ਆ।
ਉਹ ਭਾਜੀ ਤੇਜ਼ ਤੁਰੇ ਹੋ, ਕਿਸੇ ਨਾਲ ਗੱਲ ਗੁੱਲ ਤਾਂ ਕਰ ਲਿਆ ਕਰੋ। ਉਹ ਭਾਜੀ ਗੱਲਬਾਤ ਤਾਂ ਕਰ ਲਿਆ ਕਰੋ, ਬੜੇ ਤੇਜ਼ ਹੈ। ਕਿੱਧਰ ਨੂੰ ਚੱਲੇ ਹੋ ਇਹ?
ਵੋਟਾਂ ਮੰਗਦੇ ਆ ਜੀ।
ਵੋਟਾਂ ਮੰਗਦੇ ਆ?
ਵੋਟਾਂ ਮੰਗਦੇ, ਬੇਨਤੀ ਕਰਦੇ ਆ ਸਾਰਿਆਂ ਨੂੰ।
ਨਹੀਂ, ਇਹ ਬੇਨਤੀਆਂ ਵੋਟਾਂ ਤੋਂ ਬਾਅਦ ਵੀ ਰਹਿਣਗੀਆਂ?
ਬਿਲਕੁਲ ਰਹਿਣਗੀਆਂ।
ਕਿਤੇ ਏਦਾਂ ਤਾਂ ਨਹੀਂ ਵੋਟਾਂ ਤੱਕ ਹੀ ਆ?
ਨਹੀਂ, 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 ਬਾਅਦ ਚ ਵੀ ਰਹਿਣਗੀਆਂ।
ਹਾਂਜੀ?
ਇਹ 5 ਸਾਲ ਰਹੂਗੀ ਜੀ।
5 ਸਾਲ ਲਈ। ਅੱਛਾ, ਫੇਰ ਜੇ ਬੇਨਤੀਆਂ ਕਰਦੇ ਨਾ ਕਬੂਲ ਕੀਤੀ, ਕੰਮ ਨਾ ਕੀਤੇ, ਫੇਰ 25 ਸਾਲੀ ਬਾਅਦ ਫੇਰ
ਫੇਰ ਹੋ ਜੂ ਕੰਮ।
ਲਓ ਜੀ, ਆਹ ਗੱਲ ਬੜੀ ਵਧੀਆ ਕਰ ਦਿੱਤੀ ਆ। ਠੀਕ ਹੈ ਜੀ। ਤੁਸੀਂ ਦੇਖ ਲਿਆ ਮਾਹੌਲ ਤਾਂ ਇੱਥੇ ਹਾਲੇ 15 ਤਰੀਕ ਨੂੰ ਵੋਟਾਂ ਆ, ਮਾਹੌਲ ਹਜੇ ਗਰਮਾ ਗਰਮ ਆ। ਭਾਈ ਸਾਹਿਬ, ਕੀ ਗੱਲ ਹੋ ਗਈ ਪੈਰ ਤੇ?
ਜ਼ਖਮ ਜਿਹਾ ਹੋਇਆ ਜੀ।
ਜ਼ਖਮ ਹੋਇਆ ਆ?
ਹਾਂਜੀ।
ਤੇ ਹੁਣ ਮੈਂ ਕਹਿੰਦਾ ਤੁਹਾਡੇ ਪਿੰਡ ਦਾ ਮਾਹੌਲ ਕਿੱਦਾਂ ਹੁਣੇ ਹੀ?
ਮਾਹੌਲ ਦੇਖ ਲਓ ਜੀ, ਕਿੱਦਾਂ ਹੁਣ ਤੇਜ਼ ਆ।
ਹੁਣੇ ਤੇਜ਼ ਹੋ ਗਿਆ?
ਹੋਰ ਜੀ, ਤੇਜ਼ ਹੋ ਗਿਆ ਹੁਣੇ।
ਆਹ ਵੀ 15 ਤਰੀਕ ਦਾ ਪਤਾ ਨਹੀਂ ਲੱਗਣਾ ਕਦੋਂ ਆ ਗਈ।
ਅੱਜ 8 ਹੋ ਗਈ ਹੈ ਨਾ?
ਹਾਂਜੀ।
8 ਅੱਜ।
ਅੱਜ 8 ਹੋ ਗਈ। ਮੈਂ ਕਹਿੰਦਾ ਜਿਹੜੀਆਂ ਵੋਟਾਂ ਤਾਂ ਇਹ ਤਾਂ 25 ਸਾਲੀਆਂ ਆਉਂਦੀਆਂ ਜਾਂਦੀਆਂ ਹਨਾ ਲੈਣੀਆਂ।
ਤੇ 25 ਸਾਲੀ ਆਉਣੀ ਹੈ ਜੀ ਇਹ ਤਾਂ।
ਤੇ ਕਿਉਂ ਨਾ ਮੈਂ ਕਹਿੰਦਾ ਪਿਆਰ ਨਾਲ ਹੀ।
ਉਹ ਵਧੀਆ ਜੀ, ਪਿਆਰ ਨਾਲ ਹੋ ਜਵੇ ਤਾਂ ਕੋਈ।
ਨਹੀਂ, ਨਹੀਂ, ਚਲੋ ਪਿਆਰ ਤਾਂ ਹੈਗਾ।
ਹਾਂਜੀ, ਹਾਂਜੀ।
ਮੈਂ ਕਹਿੰਦਾ ਵੋਟਾਂ ਵੀ ਜਿਹਦੀਆਂ ਲੈਣੀਆਂ ਨਾ, ਕਿਸੇ ਨਾਲ, ਕਿਸੇ ਦੇ ਮਤਲਬ ਕਿਸੇ ਦੇ ਨਿੱਜੀ ਟਿੱਪਣੀ ਨਾ ਕੀਤੀ ਜਾਵੇ ਕਿਸੇ ਦੇ ਉੱਪਰ, ਹਨਾ?
ਹਾਂਜੀ, ਹਾਂਜੀ।
ਵੋਟ ਲੈਣੀ ਆ, ਉਹ ਲੈ ਲਓ।
ਹਾਂ, ਲੈ ਲਓ, ਇਹ ਤਾਂ।
ਵੋਟ ਤਾਂ ਲੈਣੀ ਆ, ਹਰ ਇੱਕ ਨੇ ਲੈਣੀ ਵੋਟ।
ਇਹ ਤਾਂ ਹੈ।
ਪਰ ਮੈਂ ਕਹਿੰਦਾ ਪਿਆਰ ਦੇ ਨਾਲ
ਉਹ ਵੱਖਰੀ ਗੱਲ ਹੋ ਜਾਂਦੀ ਹੈ ਜੀ।
ਉਹ ਨਜ਼ਾਰਾ ਹੀ ਵੱਖਰਾ। ਪਰ ਇੱਕ ਗੱਲ ਆ ਜੀ, ਮੈਂ ਕਈ ਪਿੰਡਾਂ 'ਚ ਘੁੰਮਿਆ, ਤੁਹਾਡੇ ਪਿੰਡ ਦਾ ਮਾਹੌਲ ਤਾਂ ਅੱਜ ਹੀ ਗਰਮ ਹੋਇਆ ਆ।
ਹਾਂਜੀ, ਹਾਂਜੀ।
ਠੀਕ।
ਸਾਡੇ ਪਿੰਡ ਦਾ ਪਹਿਲਾਂ ਹੀ ਹੋ ਗਿਆ ਜੀ।
ਠੀਕ ਆ ਜੀ।
ਬਾਕੀ ਰਿਪੋਰਟ ਇਸ ਬ੍ਰੇਕ ਤੋਂ ਬਾਅਦ।
ਪੰਜਾਬ ਦੀ ਪੁਰਾਣੀ ਤੇ ਭਰੋਸੇਮੰਦ Dhillon International Courier Service, railway road, Nawanshahr। ਵਿਦੇਸ਼ ਨੂੰ ਪਾਰਸਲ, ਡਾਕੂਮੈਂਟਸ, ਕੱਪੜੇ ਤੇ ਹੋਰ ਘਰੇਲੂ ਸਮਾਨ ਭੇਜਣ ਦੇ ਲਈ ਸੰਪਰਕ ਕਰੋ। ਫੋਨ ਨੰਬਰ 8725011620, 8725011620 ਤੇ ਫੋਨ ਕਰੋ। ਘੱਟ ਖਰਚਾ, ਫਾਸਟ ਸਰਵਿਸ। ਆ ਜਿਹੜੇ ਮਿਹਨਤਕਸ਼ ਬੈਠੇ ਨੇ, ਮੈਨੂੰ ਨਹੀਂ ਪਤਾ ਇਹਨਾਂ ਦਾ ਕਿਹੜੀ ਪਾਰਟੀ ਨਾਲ ਸੰਬੰਧ ਆ ਜਾਂ ਕੁਛ ਹੈਗਾ, ਪਰ ਇਹ ਜਿਹੜਾ ਮਜ਼ਦੂਰ ਵਰਗ ਹੈਗਾ, ਇਹ ਵਧੀਆ ਗੱਲ ਦੱਸ ਸਕਦਾ, ਕਿਉਂਕਿ ਇਹਨਾਂ ਦੀ ਜ਼ਿੰਦਗੀ ਜਿਹੜੀ ਹੈਗੀ ਆ, ਮਤਲਬ ਉਮਰਾਂ ਦੇ ਹਿਸਾਬ ਨਾਲ ਵੀ ਤੁਸੀਂ ਹੁਣ ਦੇਖ ਲਓ, ਇਹ ਕੁਛ ਜਿਹੜਾ ਜ਼ਿਆਦਾ ਬਿਹਤਰ ਦੱਸ ਸਕਦੇ ਆ। ਹੋਰ ਜੀ, ਕੀ ਹਾਲ ਆ ਜੀ?
ਬਹੁਤ ਵਧੀਆ ਜੀ, ਬਹੁਤ।
ਕਿੱਦਾਂ, ਇਹ ਕਾਹਦਾ ਕੰਮ ਚੱਲ ਰਿਹਾ?
ਇਹ ਨਰੇਗਾ ਦਾ ਚੱਲਦਾ ਜੀ।
ਨਰੇਗਾ ਦਾ?
ਹਾਂਜੀ।
ਨਾਂ ਕੀ ਆਪਣਾ?
ਨਾਂ ਮੇਰਾ ਹੈਗਾ ਜੀ ਪਰਮਜੀਤ।
ਪਿੰਡ?
ਪਿੰਡ ਮਾਹਲ ਖੁਰਦ।
ਅੱਛਾ, ਇਹ ਦੱਸੋ।
ਹਾਂਜੀ।
ਚਲੋ ਪੰਚਾਇਤਾਂ ਤਾਂ ਜਦੋਂ ਵੀ ਕੋਈ ਬਣਦੀਆਂ ਆ, ਕਿਸੇ ਨੂੰ ਕੋਈ ਰਾਸ ਆਉਂਦੀਆਂ, ਕਿਸੇ ਨੂੰ ਨਹੀਂ ਰਾਸ ਆਉਂਦੀਆਂ।
ਆਹੋ ਜੀ, ਇਹ ਤਾਂ ਮਾਂ ਹਾਂਜੀ, ਹਾਂਜੀ।
ਉਹ ਵੱਖਰੀ ਗੱਲ ਆ। ਪਰ ਫਿਰ ਵੀ ਮਨ ਦੇ ਵਿੱਚ ਕੋਈ ਹੁੰਦਾ ਕਿ ਹੁਣ ਨਵੀਂ ਪੰਚਾਇਤ ਆਣੀ ਆ।
ਹਾਂਜੀ।
ਜਿੰਨੀ ਵਾਰ ਵੀ ਕੋਈ ਨਵੀਂ ਪੰਚਾਇਤ ਆਉਂਦੀ ਆ, ਹਰ ਵਿੱਚ ਮਨ 'ਚ ਕੋਈ ਨਾ ਕੋਈ ਨਵੀਂ ਗੱਲ ਹੁੰਦੀ ਆ।
ਨਵਾਂ ਕੋਈ ਆਪਣਾ ਕੰਮ ਕਾਰ ਵਧੀਆ
ਹੁਣ ਤੁਹਾਡੇ ਮਨ 'ਚ ਕੀ ਆ ਵੀ ਕਿੱਦਾਂ ਦੀ ਪੰਚਾਇਤ ਹੋਵੇ?
ਬਸ ਦੇਖੋ ਜੀ, ਪੰਚਾਇਤ ਅਸੀਂ ਤਾਂ ਇਹੀ ਕਹਿੰਦੇ ਆ ਵੀ ਪੰਚਾਇਤ ਜਿਹੜੀ ਹੁਣ ਵੀ ਆਉਣੀ ਆ, ਵੀ ਬਹੁਤ ਵਧੀਆ ਆਵੇ, ਸਹੀ ਕੰਮ ਕਰਨ ਵਾਲੀ ਹੋਵੇ, ਪਿੰਡ ਦਾ ਵਿਕਾਸ ਵਧੀਆ ਕਰਨ ਵਾਲੀ।
ਆਹੋ, ਉੱਦਾਂ ਤਾਂ ਹੁਣ ਵੋਟਾਂ ਜਿੰਨਾਂ ਨੇ ਵੀ ਮੰਗਣੀਆਂ, ਹੁਣ ਤਾਂ ਕਹਿਣਾ ਮੈਂ ਤਾਂ ਕੰਮ ਹੀ ਕਰੂੰਗਾ।
ਕੰਮੇ ਕਰੂੰਗਾ।
ਮਤਲਬ ਕੀ ਆ ਕਿ ਉਹ
ਸਾਡਾ ਸਾਰੇ ਪਿੰਡ ਨਾਲ ਹੀ ਸੰਬੰਧ ਆ।
ਹਾਂ।
ਸਾਡਾ ਕਿਸੇ ਪਾਰਟੀ ਨਾਲ ਨਹੀਂ, ਸਾਨੂੰ ਮਤਲਬ ਪੰਚਾਇਤ
ਉਹ ਤੁਸੀਂ ਤਾਂ ਆਪਣਾ ਇੱਥੇ
ਸਾਡੀ ਖੇਤੀਬਾੜੀ ਆਹੀ ਕੁਛ ਹੀ ਆ।
ਆਹੀ ਕੁਛ, ਮਤਲਬ ਏਦਾਂ ਹੈ ਵੀ ਜਿਹੜੀ ਵੀ ਪੰਚਾਇਤ ਆ ਜਾਵੇ, ਜਿੱਤੇ ਹਾਰੇ ਕੋਈ ਵੀ, ਜਿਹੜਾ ਵੀ ਜਿੱਤੇ ਉਹ ਕੰਮ ਵਧੀਆ ਕਰੇ।
ਹਾਂ। ਕੰਮ ਵਧੀਆ ਕਰੇ।
ਜਾਣੀ ਸਾਰਿਆਂ ਦੀ ਗੱਲ ਸੁਣੇ।
ਸਾਰਿਆਂ ਦੀ ਗੱਲ।
ਹੋਰ ਜੀ, ਤੁਸੀਂ ਵੀ ਹੈਂ ਲੱਗੇ ਹੋ ਕੰਮ ਕਰਨ?
ਹਾਂਜੀ, ਹਾਂਜੀ।
ਮਤਲਬ ਉੱਦਾਂ ਪਤਾ ਕੀ ਹੈਗਾ ਆ, ਬੰਦਾ ਮਜਬੂਰੀ 'ਚ ਕੰਮ ਕਰਦਾ।
ਹਾਂਜੀ, ਮਜਬੂਰੀ 'ਚ।
ਨਹੀਂ ਤਾਂ ਕਿਹਦਾ ਦਿਲ ਕਰਦਾ ਆ ਵੀ ਇੱਥੇ ਸੜਕਾਂ ਤੇ ਰੁਲੇ, ਸਵੇਰ ਤੋਂ ਆ ਕੇ ਸ਼ਾਮ ਤੱਕ ਰੁਲੇ, ਹਨਾ?
ਹਾਂਜੀ, ਹਾਂਜੀ।
ਆਪਣਾ ਵੀ ਮਨ ਕਰਦਾ ਕਿ ਏਸੀ 'ਚ ਬੈਠੀਏ ਜਾਂ ਆਪਣੇ ਘਰ ਬੈਠ ਕੇ, ਪਰ ਮਜਬੂਰੀਆਂ ਆ।
ਮਜਬੂਰੀਆਂ ਘਰਾਂ ਦੀਆਂ।
ਪਰ ਇੱਕ ਗੱਲ ਆ, ਜਿਹੜਾ ਮਜ਼ਦੂਰ ਵਰਗ ਹੈਗਾ ਨਾ, ਇਹ ਮਿਹਨਤ ਬੜੀ ਕਰਦਾ।
ਹਾਂਜੀ।
ਹੁਣ ਪੰਚਾਇਤ ਨਵੀਂ ਆਣੀ ਆ।
ਹਾਂਜੀ।
ਚਲੋ, ਮਜ਼ਦੂਰ ਵਰਗ ਲਈ ਤਾਂ ਇਹੀ ਹੁੰਦਾ ਵੀ ਵਧੀਆ ਹੋਵੇ, ਕਿੱਦਾਂ ਦੀ ਪੰਚਾਇਤ ਹੋਵੇ?
ਪੰਚਾਇਤ ਬਸ ਪਿੰਡ ਦਾ ਸੁਧਾਰਨ ਵਧੀਆ ਕਰਨ ਵਾਲੀ ਹੋਵੇ।
ਹਾਂ।
ਅੱਛੇ ਵੀ ਇਹ ਸਫਾਈ ਕਾਰ ਹੋਵੇ।
ਮੈਂ ਕਹਿੰਦਾ ਏਦਾਂ ਤੇ ਏਦਾਂ ਵੀ ਹੋ ਜਵੇ।
ਏਦਾਂ ਦੀ ਪੰਚਾਇਤ ਚਾਹੀਦੀ ਸਾਨੂੰ।
ਨਹੀਂ, ਨਹੀਂ, ਮੈਂ ਕਹਿੰਦਾ ਏਦਾਂ ਵੀ ਹੋ ਜਵੇ।
ਹਾਂਜੀ।
ਵੀ ਜਿਹੜਾ ਸਾਡਾ ਪੰਜਾਬ ਆ, ਉਹਦੀ ਸਰਕਾਰ ਹੀ ਏਦਾਂ ਦੀ ਹੋ ਜਵੇ ਵੀ ਜਿਹੜੇ ਜਦੋਂ ਬੰਦੇ ਦੀ ਉਮਰ ਹੁੰਦੀ ਆ ਬਹਿ ਕੇ ਆਰਾਮ ਕਰਨ ਦੀ, ਤਾਂ ਉਹਨੂੰ ਇਹ ਕੰਮ ਨਾ ਕਰਨੇ ਪੈਣ।
ਹਾਂਜੀ। ਸਹੀ ਆ।
ਠੀਕ ਕਿਹਾ? ਮੈਂ ਕਹਿੰਦਾ ਠੀਕ ਕਹੀ ਆ ਗੱਲ।
ਇਹ ਸਹੀ ਹੈ ਜੀ, ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ।
ਕਿਉਂ, ਮੈਂ ਠੀਕ ਗੱਲ ਠੀਕ ਕਹੀ ਆ?
ਬਿਲਕੁਲ ਜੀ।
ਜਿਸ ਉਮਰ ਦੇ ਵਿੱਚ ਅਸੀਂ ਆਰਾਮ ਕਰਨਾ ਹੈ ਨਾ, ਉਸ ਉਮਰ ਦੇ ਵਿੱਚ ਸੜਕਾਂ ਤੇ ਰੋਲਾ ਰੋਣਾ, ਮਤਲਬ ਧੱਕੇ ਖਾਣੇ ਪੈਣ, ਤਾਂ ਪੰਚਾਇਤਾਂ ਤਾਂ ਆਪਣਾ ਕੰਮ ਕਰ ਦੇਣਗੇ ਆ, ਸਰਕਾਰ ਨੂੰ ਵੀ ਸੋਚਣਾ ਚਾਹੀਦਾ।
ਹਾਂਜੀ ਹਾਂਜੀ, ਧੱਕੇ ਖਾਣੇ ਪੈਂਦੇ ਜੀ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਜੀ ਸਾਡੇ ਗਰੀਬਾਂ ਵਾਸਤੇ, ਆ ਮਜ਼ਦੂਰਾਂ ਬੰਦਿਆਂ ਲਈ।
ਸੋਚਣਾ ਚਾਹੀਦਾ। ਮਜ਼ਦੂਰਾਂ ਬੰਦੇ।
ਤੇ ਇਸ ਕਰਕੇ ਆ ਦਿਹਾੜੀ ਸਾਡੀ ਕੀ 300 ਨਾਲ ਸਾਡਾ ਗੁਜ਼ਾਰਾ ਕਿਤੇ ਹੁੰਦਾ ਵੀ ਟਾਈਮ ਪਾਸ।
ਨਹੀਂ, ਇਦਾਂ ਕਰੇ ਜਿਹੜਾ ਸਾਡਾ ਕੋਈ ਮੰਤਰੀ ਆ ਜਾਂ ਕੋਈ ਆ, ਤੁਹਾਡਾ ਤੁਸੀਂ 300 ਦੱਸਦੇ, ਮਹੀਨੇ ਦਾ ਬਣਿਆ 9000।
ਹਾਂਜੀ, ਹਾਂਜੀ।
ਮੰਤਰੀ 15,000 ਚ ਗੁਜ਼ਾਰਾ ਕਰਕੇ ਦੱਸ ਦੇਵੇ।
ਹਾਂਜੀ, 15 ਚ ਕਿੱਥੋਂ ਹੁੰਦੇ ਗੁਜ਼ਾਰੇ?
15 ਚ ਕਰਕੇ ਦੱਸ ਦੇਵੇ ਕਿ ਤੁਹਾਡੀ ਦਿਹਾੜੀ ਨੂੰ ਤਾਂ 300 ਕਹਿੰਦੇ ਆ।
15,000 ਤਾਂ ਉਹਨਾਂ ਦੇ ਫੋਨ ਤੇ, ਇਹਨਾਂ ਦਾ ਫੋਨ ਤੇ।